ਹਾਂਜੀ, ਕੀ ਨਾਮ ਪ੍ਰਧਾਨ ਜੀ?
ਮੈਂ ਕਿਸਾਨ ਆਗੂ ਪਰਮਜੀਤ ਸਿੰਘ ਛੀਨਾ ਜੀ।
ਹੂੰ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹੜੇ ਪਿੰਡ ਤੋਂ ਲੈ ਕੇ ਤੇ ਕਿਹੜੇ ਜ਼ੋਨ ਵੱਲੋਂ ਕੀਤਾ ਜਾ ਰਿਹਾ?
ਇਹ ਜੀ Tarntaran ਜ਼ਿਲ੍ਹੇ ਤੇ ਜ਼ੋਨ Sain ਭਗਤ ਦਾ ਮੈਂ ਜ਼ੋਨ ਪ੍ਰਧਾਨ ਆ। ਤੇ ਅੱਜ ਛੀਨਾ ਬਿਧੀ ਤੋਂ ਸ਼ੁਰੂ ਹੋ ਕੇ ਤੇ ਮਾਣੀ ਮੱਲੀਆਂ, ਭੁੱਚਰ, ਝਬਾਲ ਨੂੰ ਵਾਇਆ, ਮਤਲਬ ਸੋਹ ਥਾਣੀ ਹੋ ਕੇ ਝਬਾਲ ਤੋਂ ਆਪਾਂ ਅਟਾਰੀ ਰੋਡ ਤੇ ਜੋ ਪੁਰਾਣਾ ਲਾਹੌਰ ਰੋਡ ਆ, ਉਹ ਰੋਡ ਤੇ ਅੱਜ ਬਾਬਾ ਦੀਪ ਸਿੰਘ ਦਾ ਇੱਕ ਜਨਮ ਦਿਹਾੜਾ ਸੀ, ਉਸ ਨੂੰ ਮੁੱਖ ਰੱਖ ਕੇ ਅਸੀਂ ਇੱਕ ਸਾਈਡ ਤੇ ਹੀ ਖਲੋ ਕੇ ਟਰੈਕਟਰਾਂ ਖਿਲਾਰ ਕੇ ਮਾਰਚ ਕਰਾਂਗੇ। ਜੇ ਪਿੰਡ ਚੋਂ ਲਿੰਕ ਉਹਨਾਂ ਤੇ ਮਤਲਬ ਤੁਰ ਕੇ ਕਰਾਂਗੇ, ਬਾਕੀ ਖਿਲਾਰ ਕੇ ਮਾਰਚ ਕਰਾਂਗੇ ਜੀ।
ਕਿੰਨੇ ਕੁ ਟਰੈਕਟਰ ਜਿਹੜੇ ਇਸ ਮਾਰਚ ਦੇ ਵਿੱਚ?
ਵੇਖੋ ਜੀ, ਮਤਲਬ ਅਸੀਂ ਅਪੀਲ ਕਿਸਾਨਾਂ ਨੂੰ ਕੀਤੀ ਸੀ, ਜੇ ਪਿੰਡ ਵਿੱਚ ਦੋ ਸੌ ਟਰੈਕਟਰ ਆ ਤੇ ਦੋ ਸੌ ਨਿਕਲੇ ਆ, ਜੇ ਤਿੰਨ ਸੌ ਤਿੰਨ ਸੌ, ਜੇ ਪਿੰਡ ਵਿੱਚ ਪੰਜਾਹ ਤੇ ਪੰਜਾਹ। ਹਰ ਪਿੰਡ ਵਿੱਚੋਂ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਜੀ। ਜਿਸ ਤਰ੍ਹਾਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਸੀ, ਉਸੇ ਤਹਿਤ ਅੱਜ ਛੱਬੀ ਜਨਵਰੀ ਨੂੰ ਬਹੁਤ ਵੱਡਾ ਹੁੰਗਾਰਾ ਕਿਸਾਨਾਂ ਨੂੰ ਮਿਲ ਰਿਹਾ, ਮਿਲ ਰਿਹਾ, ਜੋ ਕਿ ਸਾਡੀ ਹੱਕੀਆਂ ਮੰਗਾਂ ਸੀ। ਅਸੀਂ ਦਿੱਲੀ ਵੱਲ ਜਾ ਰਹੇ ਸੀ, ਮੋਦੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਸਾਨੂੰ ਉੱਥੇ ਸ਼ੰਭੂ ਤੇ ਖਨੌਰੀ ਤੇ ਡੱਕਿਆ। ਉਹਦੇ ਤਹਿਤ ਅਸੀਂ ਇਹ ਉਸ ਦੀਆਂ ਅੱਖਾਂ ਖੋਲ੍ਹਣ ਵਾਸਤੇ, ਉੱਥੇ ਕੰਨ ਜਿਹੜੇ ਬ- ਬੋਲੇ ਬਣ ਕੇ ਸਰਕਾਰ ਸੁੱਤੀ ਉਹਨੂੰ ਜਗਾਉਣ ਵਾਸਤੇ ਇਹ Tractor March ਕੀਤਾ ਜਾ ਰਿਹਾ ਜੀ।
ਹਾਂਜੀ, ਕੀ ਨਾਮ ਪ੍ਰਧਾਨ ਜੀ?
ਆਪਣਾ ਜਸਵਿੰਦਰ ਸਿੰਘ ਛੀਨਾ ਜੀ, ਇਕਾਈ ਪ੍ਰਧਾਨ।
ਅੱਛਾ ਜੀ, ਤੇ ਅੱਜ ਜਿਹੜਾ ਰੋਸ ਮਾਰਚ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ Tractor March?
ਇਹ ਸਾਡੀਆਂ ਬਾਰਾਂ ਮੰਗਾਂ ਜੀ, ਬਾਰਾਂ ਮੰਗਾਂ ਦੇ ਉੱਤੇ ਇੱਕ ਜਿਹੜਾ ਮੋਦੀ ਫੇਰ ਕਾਲੇ ਕਾਨੂੰਨ ਲੈ ਕੇ ਆ ਗਿਆ, ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਸਾਡਾ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ।
ਹੂੰ ਹੂੰ
ਅਸੀਂ ਇਹਦੇ ਵਿਰੋਧੀ ਦੀ ਵਿਰੋਧਤਾ ਤਾਂ ਕਰਨ। ਮੋਦੀ ਛੱਬੀ ਤਰੀਕ ਨੂੰ ਛੱਬੀ ਜਨਵਰੀ ਮਨਾਉਂਦਾ, ਅਸੀਂ ਉਹ ਕਾਲੀ ਜਨਵਰੀ ਮਨਾਉਂਦੇ ਆ ਵੀ ਅਸੀਂ ਇਹ ਸਾਨੂੰ ਇਹ ਮਨਜ਼ੂਰ ਨਹੀਂ ਗੇ, ਅਸੀਂ ਆਜ਼ਾਦ ਨਹੀਂ ਗੇ, ਅਸੀਂ ਗੁਲਾਮ ਆ। ਗੁਲਾਮ ਕਰਕੇ ਅਸੀਂ ਵੀ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਦੇ ਮੋਦੀ ਨੂੰ ਦੱਸਣ ਲਈ ਵੀ ਜੇ ਤੁਹਾਨੂੰ ਬੰਦੀ ਬਣਾ ਕੇ ਰੱਖਿਆ ਤੂੰ ਸਾਡੇ ਪੰਜਾਬ ਦੇ ਵਿੱਚ, ਅਸੀਂ ਤੇਰਾ ਹਿੱਸਾ ਨਹੀਂ ਗੇ ਵੀ ਪੰਜਾਬ ਵਾਲੇ, ਇਸੇ ਕਰਕੇ ਅਸੀਂ ਵੀ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮੈਂ ਜਰਨੈਲ ਸਿੰਘ ਫੌਜੀ, ਪਿੰਡ ਛੀਨਾ ਬਿਧੀ ਚੰਦ, ਕਿਸਾਨ ਆਗੂ। ਅੱਜ ਹਿੰਦੁਸਤਾਨ ਦੇ ਵਿੱਚ ਛੱਬੀ ਜਨਵਰੀ ਮਨਾਈ ਜਾ ਰਹੀ ਹੈ, ਜੋ ਕਿ ਇੱਕ ਸਾਨੂੰ ਆਜ਼ਾਦੀ ਦਾ ਸੰਕੇਤ ਦਿੰਦੇ ਹਨ। ਲੇਕਿਨ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਕਿਸਾਨ ਜਿੰਨੇ ਨੇ, ਜਿੰਨੇ ਜਥੇਬੰਦੀਆਂ ਨੇ, ਟੋਟਲੀਆਂ ਨੇ ਮਿਲ ਕੇ ਇਹ ਅੱਜ ਜਿਹੜਾ ਟਰੈਕਟਰ ਰੋਸ ਮਾਰਚ ਹੈ, ਇਹ ਮੋਦੀ ਸਰਕਾਰ ਨੂੰ ਦਿਖਾਉਣ ਦੇ ਵਾਸਤੇ ਪੂਰੇ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਨਗਰ ਹੈ, ਸਾਰੇ ਟੋਟਲੀ ਨਗਰਾਂ ਨੇ ਅੱਜ ਜਿਹੜਾ ਰੋਸ ਮਾਰਚ ਜਿਹੜਾ ਟਰੈਕਟਰਾਂ ਦਾ ਕੱਢਣਾ ਹੈ। ਦੇਖੋ, ਪਹਿਲਾਂ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਮੰਨ ਕੇ ਤੇ ਸਾਡੇ ਕਿਸਾਨਾਂ ਨੂੰ ਮੋਰਚੇ ਤੋਂ ਦਿੱਲੀ ਤੋਂ ਉਠਾ ਦਿੱਤਾ, ਫੇਰ ਮੁੱਕਰ ਗਿਆ। ਮੁੱਕਰਨ ਤੋਂ ਬਾਅਦ ਦੁਬਾਰਾ ਫੇਰ ਸਾਡੇ ਦੋ ਫੋਰਮ ਨੇ ਜਿਹੜੀਆਂ ਨੇ ਇਹਨਾਂ ਨੇ ਮਤਾ ਕੀਤਾ ਤੇ ਫੇਰ ਜਾ ਕੇ ਦਿੱਲੀ ਦਾ ਕੂਚ ਕੀਤਾ ਤੇ ਸਾਡਾ ਨਾ ਸ਼ੰਭੂ ਬਾਰਡਰ ਦੇ ਉੱਤੇ ਨੇ ਹਿੰਦੁਸਤਾਨ ਪਾਕਿਸਤਾਨ ਬਾਰਡਰ ਬਣਾ ਕੇ ਰੱਖ ਦਿੱਤਾ ਵਾ। ਉੱਥੇ ਸਾਡੇ ਹਜ਼ਾਰਾਂ ਜਿਹੜੇ ਸਿੰਘ, ਸਾਡੇ ਕਿਸਾਨ ਜਿਹੜੇ ਉੱਥੇ ਫੱਟੜ ਹੋਏ ਨੇ, ਕਈ ਸ਼ਹੀਦ ਵੀ ਹੋਏ ਨੇ। ਇਹ ਸਰਕਾਰਾਂ ਜਿਹੜੀਆਂ ਨੇ ਇਹ ਮਤ ਸਮਝਣ ਵੀ ਇਹ ਕਿਸਾਨਾਂ ਨੂੰ ਦਬਾ ਲੈਣਗੀਆਂ, ਕਿਸਾਨ ਦੱਬਣਗੇ ਨਹੀਂ, ਜਦ ਤੱਕ ਸਾਡੀ ਧੌਣ ਲੱਥ ਜਾਵੇ, ਕਿਉਂਕਿ ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵਾ, ਸਿੱਖ ਇਤਿਹਾਸ ਇੱਕ ਇਹੋ ਜਿਹਾ ਇਤਿਹਾਸ ਆ, ਇਹ ਸ਼ਹੀਦੀਆਂ ਦੇ ਪਰਵਾਨੇ ਨੇ, ਐ ਸ਼ਹੀਦੀਆਂ ਮਨਜ਼ੂਰ ਕਰ ਲੈਣਗੇ ਜਦ ਤੱਕ ਸਾਡੀਆਂ ਹੱਕੀ ਮੰਗਾਂ ਮੰਗੇ। ਬਾਰਾਂ ਮੰਗਾਂ ਸਾਡੀਆਂ ਹੈਗੀਆਂ ਨੇ, ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰੇ ਤੇ ਅਸੀਂ ਆਪਣੇ ਘਰ ਆਰਾਮ ਨਾਲ ਬਹੀਏ ਤੇ ਮੋਦੀ ਸਰਕਾਰ ਆਪਣੇ ਘਰ ਬਵੇ। ਜੇ ਨਹੀਂ, ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਗੀਆਂ ਤਦ ਤੱਕ ਅਸੀਂ ਜਿਹੜਾ ਸਾਡਾ ਜਿਹੜਾ ਸੰਘਰਸ਼ ਕਿਸਾਨਾਂ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਚੱਲਦਾ ਰਹੇਗਾ। ਅੱਜ ਇਸੇ ਦੀ ਵਜ੍ਹਾ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਪੂਰੇ ਕਿਸਾਨਾਂ ਨੇ ਜਿਹੜੇ ਜੇ ਇੱਕ ਪਿੰਡ ਦੇ ਦੋ ਸੌ ਟਰੈਕਟਰ ਦੋ ਸੌ ਅੱਜ ਮਾਰਚ ਕਰੇਗਾ, ਹਜ਼ਾਰਾਂ ਦੇ ਟਰੈਕਟਰ, ਕੋਈ ਗਿਣਤੀ ਨਹੀਂ ਹੋਏਗੀ। ਅੱਜ ਇਹਨਾਂ ਟਰੈਕਟਰ ਤੁਹਾਡੇ ਸਾਹਮਣੇ ਆਏਗਾ। ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਆਪ ਆਪਣੀ ਅਪੀਲ ਹੈ, ਅਸੀਂ ਕਹਿੰਦੇ ਵੀ ਸਾਡੀਆਂ ਕਿਸਾਨਾਂ ਦੀ ਹੱਕੀ ਮੰਗਾਂ ਮੰਨੋ, ਮੰਨ ਕੇ ਸਾਡੇ ਜਿਹੜੇ ਆ ਇਹ ਅਡਵਾਨੀ ਤੇ ਅੰਬਾਨੀ ਦੋਵੇਂ ਤੇ ਕੀ ਰਿਸ਼ਤੇਦਾਰ ਲੱਗਦੇ ਨੇ, ਉਹਨਾਂ ਦੋਵਾਂ ਦੇ ਜਿਹੜੇ ਆ ਕਰਜ਼ੇ ਇਹਨਾਂ ਦੇ ਕਰੋੜਾਂ ਰੁਪਈਏ ਮਾਫ ਕਰ ਦਿੱਤੇ, ਕਿਸਾਨਾਂ ਦਾ ਇੱਕ ਇੱਕ ਰੁਪਈਆ ਮਾਫ ਨਹੀਂ ਕੀਤਾ। ਸੋ ਸਾਡੀ ਇਹੀ ਆ ਤੇ ਸਾਡੇ ਜਿਹੜੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ ਔਰ ਜਿਹੜੀਆਂ ਕਿਸਾਨਾਂ ਦੀ ਆ ਸੱਠ ਸਾਲ ਤੋਂ ਉੱਪਰ ਜਿਹੜੀ ਦਸ ਹਜ਼ਾਰ ਜਿਹੜੀ ਪੈਨਸ਼ਨ ਕੀਤੇ, ਜੋ ਬਾਕੀ ਬਾਰਾਂ ਮੰਗਾਂ ਨੇ ਸਾਡੀਆਂ ਉਹ ਵੀ ਮਨਜ਼ੂਰ ਕੀਤੀਆਂ ਜਾਣ। ਇਸ ਵਾਸਤੇ ਜਿਹੜਾ ਵਾ ਇਹ ਮਾਰਚ ਕੱਢਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ੋਨ ਸਕੱਤਰ ਹਰਪ੍ਰੀਤ ਸਿੰਘ ਪੁੱਚਰ, ਨਾਲ ਮੇਰੇ ਜ਼ੋਨ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਛੀਨਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਰਿਪਬਲਿਕ ਡੇ ਆ ਛੱਬੀ ਜਨਵਰੀ, ਜਿਹਨੂੰ ਆਪਾਂ ਕਹਿੰਦੇ ਕਿ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ, ਪਰ ਅਸੀਂ ਕਹਿੰਦੇ ਵੀ ਸੰਵਿਧਾਨ ਜਿਹੜਾ ਆ ਉਹ ਮਹਿਜ਼ ਇੱਕ ਪੂੰਜੀਪਤੀਆਂ ਵਾਸਤੇ ਜਾਂ ਮੰਤਰੀਆਂ ਸੰਤਰੀ ਜਿਹੜੇ ਆ ਉਹ ਸੰਵਿਧਾਨ ਦਾ ਨਿੱਘ ਮਾਰ ਰਹੇ ਆ। ਉਹ ਆਪ ਤੁਸੀਂ ਵੇਖ ਰਹੇ ਜੀ, ਇਹ ਆਮ ਲੋਕ ਆ ਜਿਨ੍ਹਾਂ ਵਾਸਤੇ ਸੰਵਿਧਾਨ ਬਣਿਆ, ਜਿਹੜੇ ਅੱਜ ਵੀ ਸੜਕਾਂ ਤੇ ਉਹ ਸੰਵਿਧਾਨ ਜਿਹੜਾ ਆ ਉਹ ਲਾਗੂ ਕਰਾਉਣ ਵਾਸਤੇ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਹੋਏ ਆ। ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਜਿਹੜੀ ਮੋਦੀ ਸਰਕਾਰ ਨੇ ਦੋ ਹਜ਼ਾਰ ਵੀਹ ਚ ਕਮਿਟਮੈਂਟ ਕੀਤੀ ਸੀ, ਭਈ ਕਿਸਾਨ ਵੀਰੋ ਉੱਠ ਜਾਓ, ਸਾਡੇ ਕੋਲ ਇਹ ਕਾਨੂੰਨ ਲਿਆ ਕੇ ਗਲਤੀ ਹੋਈ ਆ, ਅਸੀਂ ਐਮਐਸਪੀ ਤੁਹਾਨੂੰ ਗਰੰਟਡ ਕਰਾਂਗੇ। ਅੱਜ ਮੰਨੀਆਂ ਹੋਈਆਂ ਮੰਗਾਂ ਲੈ ਕੇ ਅਸੀਂ ਸ਼ੰਭੂ ਖਨੌਰੀ ਮੋਰਚਿਆਂ ਤੇ ਬੈਠੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਰੀਬ ਦੋ ਮਹੀਨਿਆਂ ਤੋਂ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਹੋਏ ਆ, ਤੇ ਮੋਦੀ ਸਾਹਿਬ ਹੁਣੀ ਕਹਿੰਦੇ ਆ ਵੀ ਪਿੰਡਾਂ 'ਚ ਦੋ ਚਾਰ ਲੋਕ ਆ ਜਿਨ੍ਹਾਂ ਨੂੰ ਸਾਡੇ ਕਾਨੂੰਨ ਪਸੰਦ ਨਹੀਂ, ਅਸੀਂ ਐਮਐਸਪੀ ਦਿੰਨੇ ਆ। ਪਰ ਮੋਦੀ ਸਾਹਿਬ, ਜੇ ਦੋ ਚਾਰ ਲੋਕ ਨੇ, ਆ ਜਿਹੜੀਆਂ ਕਤਾਰਾਂ ਬਣੀਆਂ ਆਉਂਦੀਆਂ ਨੇ, ਇਹ ਕੀ ਇਹ ਇਹ ਤੁਹਾਡੇ ਹੱਕ 'ਚ ਆ? ਜਿਹੜੇ ਆਪਦੇ ਘਰਾਂ ਦੇ ਕੰਮ ਛੱਡ ਕੇ ਸੜਕਾਂ ਦੀ ਸੜਕਾਂ ਦੇ ਜਿਹੜੇ ਆਪਣੇ ਘਰਾਂ ਦੇ ਕੰਮ ਛੱਡ ਕੇ ਸੜਕਾਂ ਤੇ ਟਰੈਕਟਰ ਲੈ ਕੇ ਆਏ ਆ, ਕੀ ਇਹ ਤੁਹਾਡੇ ਤੋਂ ਖੁਸ਼ ਨੇ?